ਲਾ ਬਈ ਆਪਾਂ ਆਪਣਾ ਇੱਕੇ ਟਾਈਗਰ ਦੇ ਆਪਾਂ ਟਾਇਰ ਲੈਣ ਚੱਲੇ ਆ, ਸਿਰਸੇ ਚੱਲੇ ਆ ਬਾਈ, ਤੇ ਆਪਣੇ ਚੋਬਰ ਦੇ ਟਾਇਰ ਲਿਆਵਾਂਗੇ ਅੱਜ। ਤੇ ਬਲੌਕ ਦੇ ਵਿੱਚ ਮਿੱਤਰੋ ਧੁਰ ਤੱਕ ਜੁੜੇ ਰਹਿਣਾ ਆਪਣੇ ਨਾਲ। ਕੋਕੋ ਸ਼ਨੈਲ ਬਣਾ ਦਾਂਗੇ ਜਮਾ। ਅੱਜ ਇਹਨਾਂ ਵਾਸਤੇ ਆਪਾਂ ਟਾਇਰ ਲੈਣ ਚੱਲੇ ਆ, ਆਪਣੇ ਚੋਬਰ ਵਾਸਤੇ, ਕਿੰਗ ਟਾਈਗਰ ਵਾਸਤੇ, ਆਪਣੇ ਵਾਸਤੇ। ਫਿਰ ਲਾ ਕੇ ਤੁਹਾਨੂੰ ਫਿਰ ਚੈੱਕ ਕਰਾਉਣੇ ਆਪਾਂ ਕਿਹੋ ਜਿਹਾ ਲੱਗਦਾ। ਅੱਜ ਚੱਲੇ ਆ ਬਾਈ, ਤੇ ਧੁਰ ਤੱਕ ਬਲੌਕ ਦੇ ਵਿੱਚ ਆਪਣੇ ਦੇ ਵਿੱਚ ਜੁੜੇ ਰਹਿਣਾ। ਟਾਇਰ ਲੈਣ ਚੱਲੇ ਆ ਬਈ, ਕਿਹੜੇ ਲਿਆਉਣੇ ਨੇ ਕਮੈਂਟਾਂ ਰਾਹੀਂ ਦੱਸੋ ਸਾਨੂੰ। ਸਾਡਾ ਤਾਂ ਮਨ ਹੈਗਾ ਗਿਆਰਾਂ ਸੋਲਾਂ ਦੇ ਪਾਉਣ ਦੇ, ਤੇ ਸਿਰ ਤੇ ਚੱਲੇ ਆਪਾਂ ਲੈਣ ਅੱਜ। ਤਾਂ ਟਾਇਰ ਯਾਰ ਮਿੱਤਰ ਆ ਰਹੇ ਨੇ, ਕਹਿੰਦੇ ਅੱਗੇ ਚੱਲਦਾ ਟਾਇਰ ਲੈਣਾ। ਬਸ ਆਪਾਂ ਨੇ ਗੱਡੀ ਸਟਾਰਟ ਕਰ ਲਈ, ਕੱਪੜਾ ਕੁੱਪੜਾ ਮਾਰ ਲਿਆ, ਹੁਣ ਚੱਲਣ ਲੱਗੇ ਆ। ਓਕੇ ਕਰਤੀ ਗੱਡੀ ਆਪਣੀ। ਲਾ ਬਈ ਆਪਣੀ ਗੱਡੀ 'ਚ ਹਵਾ ਨਿਕਲੀ ਪਈ ਸੀ, ਮਾਂ ਹਵਾ ਪਾ ਦਈਏ। ਕਿਉਂ ਬਈ ਬੁੱਧੂ, ਕਿਉਂ ਚਾਚਾ, ਕਿਉਂ ਕੁਲਦੀਪ, ਚੱਲਣਾ?
ਹਾਂ, ਸਹੀ ਹੈ। ਠੀਕ ਹੈ, ਚੱਲਦੇ ਆ।
ਚੱਲਣਾ ਫਿਰ ਤਾਂ ਦੇਖ ਲਾ।
ਚਲੋ, ਹਵਾ ਪਾ ਲੈ ਪਹਿਲਾਂ ਇੱਕ।
ਹੁਣ ਤਾਂ ਰੈਡੀ ਆ ਅਸੀਂ ਸਾਰੇ ਬਈ, ਚੱਲਣ ਲੱਗੇ ਆਪਾਂ ਹਵਾ ਪਾ ਕੇ ਗੱਡੀ 'ਚ।
ਵਧੀਆ ਹੋ ਗਿਆ ਹਵਾ ਹਨਾ।
ਹੂੰ, ਇਹਦਾ ਬਾਲਾ ਵਧੀਆ, ਪ੍ਰੈਸ਼ਰ ਵੀ ਦੱਸੂ ਇੰਜਣ ਦਾ, ਟਾਇਰ ਦਾ, ਇੰਜਣ ਦਾ ਕਹਿ ਗਿਆ ਸੀ ਓਏ, ਹਲੇ ਤਾਂ ਜ਼ੀਰੋ ਆ। ਫਿਰ ਚੱਲਾਂਗੇ ਅਸੀਂ, ਹਵਾ ਪਵਾ ਦਈਏ। ਲਾ ਬਈ ਟਾਹਣੇ ਚ ਹੋ ਗਈ ਆਪਣੀ ਇਹਦੀ ਵਿੱਚ ਸ਼ਹਿਰ ਦੇ ਐਂਟਰੀ, ਬਾਰ ਬਾਈ ਰੋਡ ਤੇ। ਰਸ਼ ਪੂਰਾ ਅੱਜ ਵੀ ਟਾਹਣੇ ਚ, ਟਰਾਲੇ ਟਰੂਲੇ ਫੁੱਲ ਚੱਲਦੇ ਨੇ। ਇੱਧਰ ਬੈਟਰੀਆਂ ਵਾਲੀਆਂ ਸਕੂਟਰੀਆਂ ਨੇ। ਦੇਖੀ ਬਾਈ ਓਏ ਰਿਕਸ਼ੇ ਵਾਲਿਆ। ਕਾਲੂ ਓਏ ਅਰਸ਼ੂ, ਸਾਡੇ ਮੂੰਹ ਕਣੀ ਘੁਮਾ ਦੇ ਪੁੱਤ। ਆਉਂਦੀ ਆ ਸਹੀ ਵੀਡੀਓ ਹੈਂ? ਦੇਖੀ ਬਾਈ ਓਏ, ਵਿੱਚ ਮਾਰਿਆ ਤੀ ਗੱਡੀ, ਮਾਰੀ ਤੀ ਗੱਡੀ 'ਚ ਟਰੈਕਟਰ ਮਾਰਿਆ ਤੀ ਸੱਚ। ਵੀ ਮਿੱਤਰੋ ਹੁਣ ਪੈਣ ਵਾਲੇ ਉਧਰ ਸਿਰਸੇ ਵਾਲੇ ਰੋਡ ਕਣੀ ਆਪਾਂ, ਵਾਲਮੀਕੀ ਚੌਂਕ ਲਵੇ ਆ ਗਏ ਆਪਾਂ। ਅਗਲੀ ਮੋੜਨੀ ਆ ਚਾਚਾ ਓਏ ਆਪਣੇ,
ਅਗਲੀ ਅਗਲੀ।
ਇੱਕ ਤਾਂ ਆਹੀ ਆ ਬੱਸ ਸਟੈਂਡ ਵਾਲੀ।
ਬੱਸ ਸਟੈਂਡ ਵਾਲੀ ਆ ਗਈ, ਉਹ ਅਗਲੀ।
ਦੇਖੀ ਓਏ ਗਾਜਰ ਮੂਲੀਆਂ ਵਾਲਿਆ, ਟਿਕ ਜਾ ਬਾਈ ਓਏ। ਬਾਈ ਉਰੇ ਤਾਂ ਬਾਹਲੀ ਰਸ਼ ਰਹਿੰਦਾ ਹਨਾ ਟਾਹਣੇ ਚ, ਤੇ ਭੈਣ ਦਾ ਜਾਂ ਚੰਡੀਗੜ੍ਹ ਨੂੰ ਵੀ ਫੇਲ ਕਰਨ ਲੱਗਾ, ਬ੍ਰੇਕ ਬੱਤੀਆਂ ਭਾਲਦਾ ਇਹ ਥੋੜਾ ਜਿਹਾ।
ਚੱਲ।
ਆ ਰੇੜੀ ਜੀ ਟੱਪ ਜਾਂਦੇ ਮਹਾ।
ਜਨੇ ਨੂੰ ਰਹਿਣੀ ਆ।
ਦੇਖੋ ਵੀ ਰਸ਼ ਪੂਰਾ ਮੇਲਾ ਲੱਗਿਆ ਰਹਿੰਦਾ ਉਰੇ ਦਾ ਟਾਹਣੇ ਚ ਤਾਂ। ਕਿਉਂ ਬੁੱਧੂ?
ਹੂੰ, ਰੌਣਕ ਹੈ ਪੂਰੀ।
ਹਾਂ, ਰੌਣਕ ਆ ਬਈ, ਰੌਣਕ ਆ। ਅਵੇ ਮਿੱਤਰੋ, ਵੱਡੇ ਰੋਡ ਤੇ ਚੱਲਣ ਲੱਗ ਰਿਹਾ ਆਪਾਂ ਕਿਨਾ। ਕਿਉਂ ਬੁੱਧੂ?
ਸਹੀ ਗੱਲ ਹੈ।
ਕਿਉਂ ਚਾਚਾ, ਵੱਡੇ ਰੋਡ ਤੇ ਚੱਲਣ ਲੱਗ ਰਹੇ ਆ?
ਹੂੰ।
ਹਾਂ,
ਇੱਕਦਮ।
ਸਹੀ ਗੱਲ ਹੈ, ਵੱਡੇ ਰੋਡ ਤੇ ਜਾਣ ਲੱਗ ਰਹੇ ਆ ਭਾਈ।
ਹਾਂ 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 ਬਾਈ।
ਹਾਂ।
ਅੱਗੇ ਥਾਰ ਆਉਂਦੀ ਹੈ।
ਆ ਆਉਂਦੀ ਆ ਥੋੜੇ ਜੇ ਫੇਰ ਕੀ ਤੋਂ ਡਰ ਜਾ ਲੱਗ ਜਾ ਕਦੇ, ਜਦੋਂ ਐਵੇਂ ਕਰਦੀ ਆ ਗੱਡੀ, ਉਹਦੇ ਸਾਲੀ ਜਾਨ ਮੁੱਠੀ ਚ ਆ ਜਾਂਦੀ ਹੈ ਕਿਤੇ। ਕਿਹੜਾ ਸ਼ਹਿਰ ਆ ਗਿਆ ਚਾਚਾ, ਕਿਹੜਾ ਪਿੰਡ ਆ ਗਿਆ ਇਹ?
ਫਤਿਹਾਬਾਦ ਵੀਹ ਕਿਲੋਮੀਟਰ ਰਹਿ ਗਿਆ।
ਇਹ ਪਿੰਡ ਆ ਗਿਆ।
ਫਤਿਹਾਬਾਦ ਵੀਹ ਕਿਲੋਮੀਟਰ ਰਹਿ ਗਿਆ ਬਈ ਸਾਤੋਂ।
ਹਾਂ।
ਕਿਹੜਾ ਪਿੰਡ ਹੈ? ਜਖੌਲੀ।
ਜਖੌਲੀ, ਪਤਾ ਨਹੀਂ ਬਈ ਕਿਹੜਾ ਸ਼ਹਿਰ ਆ।
ਜਖੌਲੀ ਆ ਗਿਆ, ਜਖੌਲੀ।
ਰੈਂਪੇ ਬਹੁਤ ਵੱਡੇ ਹੁੰਦੇ ਨੇ ਚਾਚਾ ਹਰਿਆਣੇ 'ਚ, ਹਨਾ ਯਾਰ? ਅੜੇ ਅੜੇ ਰੈਂਪ।
ਜਖੌਲੀ ਗਾਂਵ ਮੈਂ ਪਹੁੰਚ ਗਏ।
ਮਾੜਾ ਟਰੈਕਟਰ ਦਾ ਉਰੇ ਆਂਟ ਲਾ ਕੇ ਖੜ ਜੇ, ਹਨਾ ਓਏ, ਹਨਾ ਅਰਚੂ ਓਏ?
ਜਖੌਲੀ ਗਾਂਵ ਮੈਂ ਪਹੁੰਚ ਗਏ ਭਾਈ ਕਦੇ।
ਜਖੌਲੀ ਗਾਂਵ ਮੈਂ ਪਹੁੰਚ ਗਿਆ ਭਾਈ।
ਹਰਸ ਨੂੰ ਚੱਕ ਲਿਆ ਸਕੂਲੋਂ।
ਹਾਂ ਹਾਂ, ਦੇਖ ਲਾਨੇ ਆ ਸਰਸੇ ਨੂੰ।
ਸਿਰਸੇ। ਸਰਸੇ ਤੋਂ ਇਹ ਤੋਂ ਫਤਿਹਾਬਾਦ ਤੋਂ।
ਹਾਂ ਠੀਕ ਆ,
ਸਰਸਾ ਵੀ ਕਿੱਧਰ ਦੀ ਹੋ
ਦੇਖਦੇ ਆ ਉਰੇ ਫਿਰ ਆ ਕਿੰਨੀ ਕੁ ਦੂਰ ਆ। ਕਿਹੜਾ ਪਿੰਡ ਆ ਗਿਆ ਇਹ?
ਇਹ ਪਿੰਡ।
ਲਾਈਟਾਂ ਦੇਖ ਚਾਚਾ ਓਏ, ਹੋ ਲਾਈਟਾਂ ਦੇਖ ਆ
ਹੂੰ।
ਲਾਈਟ ਚ ਲੱਗ ਰਹੀ ਹੁੰਦੀ ਹੈ।
ਕਹਾਂ?
ਉੱਪਰ ਉੱਪਰ ਦੇਖੋ ਨਾ।
ਰਾਜਾ ਮਹਾਰਾਜਾ ਨੇ।
ਨਾ ਪਿੱਛੇ ਹੱਥ ਕਰ।
ਲੋ ਬਾਈ ਮਿੱਤਰਾ, ਪਹੁੰਚ ਗਏ ਜੀ, ਪਹੁੰਚਣ ਵਾਲੇ ਆ ਫਤਿਹਾਬਾਦ।
ਫਤਿਹਾਬਾਦ।
ਵੱਡੇ ਰੋਡ ਤੇ ਜਾ ਚੜੇ ਹਾਈਵੇ ਤੇ, ਨੈਸ਼ਨਲ ਹਾਈਵੇ ਰੋਡ। ਕਾਰ ਸ਼ੂ ਕੀ ਕਹਿੰਦਾ, ਅੱਜ ਤੇਰਾ ਮਨ ਟਾਇਰ ਲੈ ਕੇ
ਹਾਂ,
ਚਲੋ ਪਰਾਂ ਹੋਏ ਕਰਨ।
ਆਵੇਂਗਾ?
ਆਵਾਂਗੇ ਟਾਇਰ ਲੈ।
ਹਾਂ
ਹਾਂ, ਨੂੰ ਰੱਖ ਦੇ।
ਆ ਵਾ ਆ ਵਾ ਕਹਿ ਕਦੇ ਆ ਵਾ।
ਦੇਖੋ ਵੀ ਮਿੱਤਰੋ, ਕਦੇ ਰੋਡ ਦੇਖੋ ਕਿੰਨਾ ਚੌੜਾ ਰੋਡ ਆ, ਟ੍ਰੈਫਿਕ ਦੇਖੋ ਕਿੰਨੀ ਕਾ ਥੋੜੀ ਆ ਟ੍ਰੈਫਿਕ ਦਾ, ਹਨਾ ਤੂੰ ਇੱਧਰ ਦਿਖਾਓ, ਗੱਡੀ ਥੱਲੇ ਜਾ ਰਹੀ ਆ।
ਬਹੁਤ ਸੋਹਣਾ ਵੀ ਹੈਗਾ ਜੀ। ਗੱਡੀ ਥੱਲੇ ਜਾ ਰਹੀ ਹੈ।
ਚਾਚਾ ਕਣਕਾਂ ਤਾਂ ਯਾਰ ਸਾਰੇ ਵਧੀਆ ਨੇ ਹਨਾ, ਸਾਰੇ ਕਿਤੇ ਨੇ ਇੱਧਰ ਕੇ ਲੇਟ ਨੇ ਕਣਕਾਂ ਚਾਚਾ ਆਪਣੇ ਨੂੰ।
ਪਹੁੰਚਣ ਵਾਲੇ ਆ।
ਪਰ ਪਰ ਫਿਰ ਪਤਾ।
ਓ ਲੈ ਲੇਟ ਨੇ ਹੋਰ ਆ ਆਰੇ ਦੱਸੇ ਦਿੰਦੇ ਆ, ਕਣਕ ਪਾਉਣੀ ਖੜੀ ਆ।
ਕੱਟ ਦੇ।
ਕਣਕਾਂ ਤਾਂ ਇਕੱਠੀ
ਫਤਿਹਾਬਾਦ ਪੰਜ ਸਿਰਸਾ ਚੌਂਤੀ।
ਪਹੁੰਚਣ ਵਾਲੇ ਆ ਬਈ, ਆਪਣੀ ਮੰਜ਼ਲ ਲਵੀ ਰਹਿ ਗਈ। ਕਿਉਂ ਅਰਸ਼ੂ, ਟਾਇਰ ਲੈ ਕੇ ਮੁੜੇਗਾ ਅੱਜ?
ਹਾਂ ਬਸ।
ਅੜਦਾ ਤਾਂ ਨਹੀਂ?
Keep right to take the flyover.
ਠੀਕ ਆ, ਟਾਇਰ ਲੈ ਕੇ ਮੁੜੂ ਮੁੰਡਾ ਕਹਿੰਦਾ ਅੱਜ ਤਾਂ। ਕਿਹੜੇ ਲਿਆਵੇਂਗਾ?
Continue on National Highway nine for three kilometers.
Soni worker ਦੇ।
ਹੂੰ,
ਮੋਟੇ ਵਾਲੇ ਜਿਹੜੇ ਹੁੰਦੇ ਨੇ,
ਮੋਟੇ ਵਾਲੇ,
ਮੋਟੇ ਵਾਲੇ ਟਾਇਰ ਲਿਆਊਗਾ ਬਈ ਮੁੰਡਾ।
ਮੋਟੇ ਪਸੰਦ ਐ
ਹਾਂ
ਜਿਹੜੇ ਲਾਈਨ ਆਈ ਵਾਲੇ ਹੁੰਦੇ ਨੇ, ਲਾਈਨ
ਸੋਨੀ ਵਰਕ
ਹਾਂ, ਠੀਕ ਆ,
ਆਈ ਵਾਲੇ ਮੋਟੇ ਵਾਲੇ ਜਿਹੜੇ ਸਵਰਾਜ ਹੁੰਦੇ ਨੇ,
ਠੀਕ ਹੈ, ਠੀਕ ਆ।
ਸੋਨੀ ਵਰਕਰ ਦੇ ਕਹੇ।
ਜਿਹੜੇ ਭੈਣ ਜੋ ਜੱਜ ਪੈਂਦੇ ਨੇ।
ਬਹੁਤ ਚੌੜੇ ਨੇ।
ਸੋਨੀ ਵਰਕ
ਉਰੇ ਹੀ ਜਾਣਾ, ਸਿਰਸੇ ਜਾਣਾ। ਸਿਰਸੇ ਲਾ ਲਾ, ਸਰਸੇ ਲਾ ਲਾ।
ਸਰਸਾ ਰਹਿ ਗਿਆ ਪੰਦਰਾਂ ਵੀਹ ਕਿਲੋਮੀਟਰ, ਵੀਹ ਕਿਲੋਮੀਟਰ।
ਹਾਂ, ਜਾ ਫੜੀ ਮਾਰ ਸੀ।
ਹਾਂ, ਚਾਰ ਉੱਨੀ ਤੇ ਲੱਗ ਜਾਏ, ਲੋਕੇਸ਼ਨ 'ਤੇ ਪਹੁੰਚ ਜਾਵਾਂਗੇ।
ਹਾਂ, ਪੰਦਰਾਂ ਵੀਹ ਰਹਿ ਗਏ ਆ। ਹਾਂ,
ਦੇਖੋ ਜੀ, ਪਹੁੰਚਣ ਵਾਲੇ ਆ ਜੀ।
ਆ ਗਿਆ। ਕਿਹੜਾ ਸ਼ਹਿਰ ਹੈ ਇਹ? ਨਾ ਮੈਨੂੰ ਤਾਂ ਸ਼ਹਿਰ ਵੀ ਨਹੀਂ ਯਾਦ ਰਹਿੰਦੇ, ਉਹਦੀ ਭੁੱਲ ਜਾਣਾ।
ਹਰਿਆਣੇ ਦੀ ਸਮਝ ਨਹੀਂ ਆਉਂਦੀ।
ਆਉਂਦੀ ਨਹੀਂ, ਉਲਟੇ ਜੇ ਨੇ ਹਨਾ।
ਹੂੰ
ਸ਼ਹਿਰ ਆ ਗਿਆ।
ਸ਼ਹਿਰ ਆ ਗਿਆ
ਉਹੀ ਤਾਂ ਨਹੀਂ ਬੋਲਣਾ
ਨਾ।
ਹੈ।
ਓ ਜੀ ਮਿੱਤਰ, ਪਹੁੰਚਣ ਵਾਲੇ ਆ, ਟੂਲ ਤੇ ਪਹੁੰਚ ਗਏ।
ਟੂਲ ਤੇ ਪਹੁੰਚ ਗਏ। ਟੂਲ ਕਟਾਣਾ ਪੜੇਗਾ ਭਾਈ। पीछे ला लिए इसके, है ਨਾ?
ਹੂੰ
ਹੂੰ
ਲਾ ਬਈ, ਤੁਰਪੀ ਗੱਡੀ ਇਹ। ਉਹ ਲੈ ਗਿਆ ਬੰਦੇ ਨੂੰ ਚੱਕ ਕੇ ਯਾਰ। ਤੂੰ ਮੋਢਿਆਂ ਦੇ ਦੇਖਾ, ਠੀਕ ਆ।
ਹੂੰ
ਜਾਨ ਆ ਹਨਾ ਜਿਆਦੇ ਹਨਾ।
ਹੂੰ
ਹਾਂ,
ਕਮਾ
ਕਦੀ ਦਿਖਾ ਜਾ ਜੋ ਅੱਗਾ ਡਾਰੇ।
ਹੂੰ।
ਕਮਾ ਗਿਆ।
ਟੂਲ ਕਟਾ ਲਿਆ ਰੇ ਭਾਈ।
ਸਰਸੇ ਨੂੰ ਜੀ ਐਂਟਰੀ ਹੋਣ ਵਾਲੀ ਆ।
ਹਾਂ, ਸਿਰਸੇ ਨੂੰ ਐਂਟਰੀ ਹੋਣ ਵਾਲੇ।
ਇਹ ਤੋਂ ਅੱਗੇ ਇੱਕ ਕਿਲੋਮੀਟਰ ਬਾਅਦ ਰਸਤਾ ਆ।
ਕਾਲੀ ਉਹਦੀ ਭੈਣ ਦੇ ਲੌੜੇ ਲਾ ਕੇ ਲਵੇ ਜੇ ਡੰਡਾ ਉੱਥੋਂ ਦੀ ਬੁੜਕਦਾ ਰਹਿ ਜਾਂਦਾ ਨਹੀਂ ਦੱਬਾ ਨੂੰ।
ਹੋਰ ਵਾਲੇ ਨੇ।
ਇਹ ਟੂਲ ਕੱਟੂਗੀ।
ਹੂੰ
ਨਾ ਇਹ ਮਗਰ ਮੁਗਰ ਲਾਉਂਦੇ ਪਤਾ ਨਹੀਂ ਕੀ ਚੱਕਰ ਹੈ।
ਹੂੰ।
ਇਹ ਨਹੀਂ ਲਾਉਂਦੇ, ਇਹਨਾਂ ਨੂੰ ਕੀ ਲੋੜ ਆ ਮਗਰ ਲਾਉਣ ਦੀ? ਸਰਕਾਰ ਦਾ ਪੈਸਾ ਬਈ।
ਫਿਰ ਕੈਮਰੇ ਕੁਮਰੇ ਨਹੀਂ ਹੁੰਦੇ?
ਹੂੰ।
ਕੈਮਰਾ ਤਾਂ ਹੈਗਾ।
ਚੱਕ ਵੀ ਡੰਡਾ, ਡੰਡਾ ਦੇਖ ਚੱਕੂਗਾ। ਚੱਕ ਦੇ,
ਦਿਖਿਆ ਨਹੀਂ ਆਉਣਾ।
ਕਹਦੇ ਗੁੱਡੀ ਆ,
ਚੱਕ ਦੇ ਰੇ ਬਣ।
ਹੋਰ ਹੀ ਨਾ
ਗੁੱਡੀ ਆ।
ਅਜੇ ਨਹੀਂ ਉਹਦੇ
ਚੱਕਰ ਖੋਲ ਸੀ ਸਰ।
ਭੁੱਲ ਗਈ ਉਹ ਤਾਂ ਦੇਖਣਾ।
ਆਊ ਖਾਊਗੀ ਮੈਨੂੰ।
ਉਹ ਲੱਗ ਰਿਹਾ ਜੀ।
ਚਲੋ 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 ਚਲੋ।
ਬਣਾ ਦੇ ਲਾਂਦਾ।
ਫਾਸਟੈਗ ਸਾਡਾ ਗੱਡੀ ਦੇ ਸ਼ੀਸ਼ੇ ਤੇ ਆ, ਹੋਰ ਕੀ ਮੂੰਹ ਤੇ ਚਿਪਿਆ ਹੋਊਗਾ। ਦੇਖਾ ਓ ਯਾਰ, ਤੂੰ ਚੈੱਕ ਕਰਾ ਫਾਸਟੈਗ ਕੱਟ ਦੇ ਬਾਈ ਓਏ। ਕਿਹੜੇ ਪਵਾਵੇਂਗਾ ਅਰਸ਼ੂ ਓਏ? ਟਾਇਰ ਕੋਈ ਮਰਜ਼ੀ ਲੈ ਸਕਦੇ ਬਾਈਆਂ ਤੋਂ, ਸਾਰੀ ਕੰਪਨੀਆਂ ਦੇ ਟਾਇਰ ਪਏ ਨੇ ਉਰੇ। ਤੇ ਬਾਹਰ ਦੀ ਬਾਈਆਂ ਦੀ ਸ਼ਾਪ ਦਿਖਾ ਦਈਏ ਤੁਹਾਨੂੰ। ਆਹ ਬਾਈਆਂ ਦੀ ਸ਼ਾਪ ਆ, ਕਿਨੇ ਆਉਣਾ ਹੋਵੇ ਬਾਈ ਆ ਸਕਦਾ। ਬਾਈਆਂ ਦਾ ਨੰਬਰ ਲਾ ਦਾਂਗੇ, ਨਹੀਂ ਉੱਤੇ ਹੈਗੇ ਆ, ਕਾਲ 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 ਕਰ ਸਕਦੇ ਹੋ ਤੁਸੀਂ। ਜਹਾਜੀ ਟਾਇਰ ਐਲ ਸੋਲਾਂ ਐਲ ਸੋਲਾਂ ਕੋਈ ਮਰਜ਼ੀ ਕੰਪਨੀ ਦੇ ਲੈ ਸਕਦੇ ਹੋ ਬਾਈ।
ਦਿਖਾਉਣਾ ਨਹੀਂ ਦਿਖਾਉਣਾ।
ਬਾਈ ਆਹ ਦੇਖੋ ਟਾਇਰ ਕਿਹੜੇ ਕਿਹੜੇ ਨੇ ਜਹਾਜੀ ਇਹ ਵੀ ਐਲ ਸੋਲਾਂ ਐਲ ਸੋਲਾਂ ਦੇ ਨੇ। ਇਹ ਵੀ ਬਾਈਆਂ ਤੋਂ ਪੁੱਛ ਕੇ ਪ੍ਰਾਈਜ਼ ਰੇਟ ਲਾ ਦਾਂਗੇ ਆਪਾਂ, ਦੱਸ ਦਾਂਗੇ ਤੁਹਾਨੂੰ ਇੰਨੇ ਇੰਨੇ ਨੇ ਨੇ ਇੱਧਰ। ਤੇ ਆਪਾਂ ਨੇ ਤਾਂ ਆਹ ਪਸੰਦ ਕਰੇ ਨੇ ਇੱਧਰਲੇ ਗਿਆਰਾਂ ਸੋਲਾਂ ਗਿਆਰਾਂ ਦੇ ਵੀ ਕੇ ਟੀ ਕੇ ਦੇ। ਕਿਉਂ ਅਰਸੂ ਆ ਪਸੰਦ ਨੇ ਤੈਨੂੰ?
ਮੈਂ ਤਾਂ ਦੂਸਰੇ ਨੇ
ਨਾ ਦੂਏ ਨਹੀਂ ਲਿਆ ਕਰਦੇ ਪੁੱਤਾ।
ਮੋਟੇ ਵਾਲੇ ਜਿਹੜੇ ਵਾ
ਕਿਹੜੇ ਮੋਟੇ ਵਾਲੇ? ਨਾ ਨਾ ਅੱਡੇ ਨਹੀਂ ਚੱਲਣੇ ਆਪਣੇ ਲਵੇ ਬਾਹੀ ਚ। ਤੇਰਾ ਚਾਚਾ ਦੂਏ ਕਹਿੰਦਾ ਇਹ।
ਇਹ ਹੁਣ ਪਾੜ ਦਾਂਗੇ।
ਛੋਟੇ ਹੁੰਦੇ ਨੇ ਉਹ, ਪਰ ਪਰ ਮੋਟੇ ਜ਼ਰੂਰ ਹੁੰਦੇ ਨੇ।
ਆਹੀ ਹੁਣ ਪਾੜ ਦਾਂਗੇ ਟਾਇਰ ਦੀ।
ਨਾ ਨਾ ਉਹ ਨਹੀਂ ਲੈਂਦੇ ਪੁੱਤ, ਉਹ ਤਾਂ ਜਦੋਂ ਕਦੇ।
इसमें एक देख तो ले, इसमें तीन पट्टियां, मैं मोटा कितना गया है इसमें।
ਕਿਹੜਾ? ਬਸ ਆਹੀ ਆ।
ना इसमें यार ती, एक तीन पट्टी हो जाए।
ਉਹ ਦੇਖੋ ਉਹੀ ਮਿਲੂਗਾ ਇਦੂ ਬਾਅਦ ਤਾਂ ਫਿਰ ਤਿੰਨ ਪੱਟੀਆਂ ਵਾਲਾ ਨਹੀਂ ਲੈਂਦੇ ਆਪਾਂ, ਆਹੀ ਲਵਾਂਗੇ। ਨੇ ਅਰਚੂਏ ਆ ਆ ਕਿੰਨੇ ਕਿਲੋ ਦਾ ਵੀਰੇ ਇਹ? ਉਹੀ ਬਾਈ ਦੱਸੂਗਾ।
ਇਹ ਕਿੰਨਾ ਕਿੰਨਾ
ਫਾਇਦਾ ਚਾਚਾ ਇਹ ਚ ਫਾਇਦਾ ਹਨਾ?
ਹੂੰ, ਉਹ ਤਾਂ ਹੀ ਨਾ ਨਾ ਪਾ ਰਿੰਬ ਦਾ।
ਨਾ ਇਹ ਚ ਫਾਇਦਾ ਅਨੇ ਜਰਾ ਰੰਗ ਵਾਲਾ ਲੈ ਹੋ
ਰਿੰਬ ਓਰੀਜਨਲ ਹੈ।
ਓਰੀਜਨਲ ਤਾਂ ਦੇਖਣਾ
ਕਿਵੇਂ?
ਰਿੰਬ ਓਰੀਜਨਲ ਹੈ।
ਹਾਂ
ਉਹ ਤੁਮ ਤਿਆਰ ਕਰੇ ਫਿਰ।
ਲਾ ਵੀ ਮਿੱਤਰੋ, ਆਪਾਂ ਨੇ ਲੈ ਲਏ ਗਿਆਰਾਂ ਸੋਲਾਂ ਦੇ ਟਾਇਰ ਆ ਤੇ ਬਾਈ ਲਿਆ ਰਿਹਾ, ਫਿਟਿੰਗ ਕਰੂਗਾ ਹੁਣ। ਆ ਬਾਈਆਂ ਦੀ ਸ਼ਾਪ ਆ ਤੇ ਬਾਈਆਂ ਤੋਂ ਕੋਈ ਵੀ ਟਾਇਰ ਟੂਰ ਲੈਣਾ, ਸਾਰੇ ਭਾਂਤ ਦੇ ਬਾਈਆਂ ਲਵੇ ਟਾਇਰ ਨੇ, ਕੋਈ ਮਰਜ਼ੀ ਕੰਪਨੀ ਦਾ ਟਾਇਰ ਲਿਓ, ਹਰੇਕ ਹਰੇਕ ਭਾਅ ਦੇ ਨਾਲ ਟਾਇਰ ਰੇਟ ਆ।
ਅੰਦਰੋਂ ਦੇਖ ਅੰਦਰੋਂ ਠੀਕ ਨਾ?
ਸਹੀ ਨੇ ਪੁੱਤ।
ਅੰਦਰੋਂ ਦਾ ਡਿੱਗ ਜਾ ਡਿੱਗ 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 ਡਿੱਗ।
ਲਾ ਬਾਈ, ਚੈੱਕ ਕਰੋ ਗਿਆਰਾਂ ਸੋਲਾਂ ਦੇ ਟਾਇਰਾਂ ਨੂੰ।
ਵੀ ਗੇੜੀ ਦੇ ਨੇ, ਵੀ ਗੇੜੀ ਦੇ ਵਧੀਆ ਹੁੰਦੇ ਨੇ ਵੀ ਗੇੜੀ।
ਹੂੰ ਬਾਈ ਕਹਿੰਦਾ ਰਿਮ ਛੋਟਾ, ਤੈਨੂੰ ਚੌੜਾ ਵਾਲਾ ਰਿਮ ਦਿੰਨੇ ਆ। ਦੇਖੋ ਬਾਈ ਕਹਿੰਦਾ ਉਹ ਰਿਮ ਛੋਟਾ,
ਜੋੜ ਵੀ ਨਹੀਂ।
ਇਹਦੇ ਜੋੜ ਵੀ ਨਹੀਂ ਹੈਗਾ, ਇਹਦਾ ਸਾਫ਼ ਕਰਿਆ ਹੋਇਆ ਹੈ।
ਰੰਗ ਦਾ ਤਾਂ ਫਰਕ ਹੈ, ਰੰਗ ਦਾ ਤਾਂ ਫਰਕ ਪਊਗਾ, ਰੰਗ ਦਾ ਤਾਂ ਫਰਕ ਹੈ।
ਹਾਂ ਹਾਂ, ਰੰਗ ਦਾ ਫਰਕ ਹੋਊਗਾ। ਬਾਈਆਂ ਕੋਲੇ ਆ ਰਹੇ ਆ, ਟਾਇਰ ਟੂਰ ਵਧੀਆ ਨੇ ਬਾਈਆਂ ਦੇ। ਇੱਕ ਰਿਪੋਰਟ ਆ, ਕਿਸੇ ਨੇ ਬਾਈ ਨੇ ਆਉਣਾ, ਕਨੈਕਟ ਉੱਤੇ ਨੰਬਰ ਚੱਲ ਰਹੇ ਆ, ਬਾਈਆਂ ਨੂੰ ਕਾਲ ਕਰਕੇ ਆ ਸਕਦੇ ਹੋ। ਟਾਇਰ ਹਰ ਭਾਂਤ ਦੇ ਮਿਲ ਜਾਣਗੇ ਬਾਈਆਂ ਲਵੇ, ਅੱਡ ਅੱਡ ਰੇਟ ਦੇ ਨੇ, ਵੀਹ ਹਜ਼ਾਰ ਤੋਂ ਵੀ ਸਟਾਰਟ ਹੋ ਜਾਂਦੇ ਨੇ, ਚੌਵੀ ਤੋਂ, ਪੱਚੀ ਤੋਂ, ਕਿੰਨੇ ਤੋਂ ਮਰਜ਼ੀ ਲੈ ਲਓ ਬਾਈ। ਟਾਇਰ ਬਾਈਆਂ ਲਵੇ ਐਨ ਸਰਾ ਨੇ, ਜਿਹਨੂੰ ਕਹਿੰਦੇ ਨੇ। ਲਾ ਬਈ ਚੋਬਰ ਲੱਗ ਰਿਹਾ ਕਾਸ਼ ਕਰਨ ਟਾਇਰਾਂ ਵਾਸਤੇ, ਬਾਈ ਇੱਧਰੋਂ ਹਵਾ ਭਰਨ ਲੱਗ ਰਿਹਾ ਆ। ਬਾਈਆਂ ਦੀ ਸ਼ੌਪ ਆ ਤੇ ਉੱਤੇ ਲੰਬਰ ਆ, ਬਾਈਆਂ ਨੇ ਕਿਸੇ ਨੇ ਕਾਲ ਕਰਨੀ ਹੋਵੇ ਕਾਲ ਕਰ ਸਕਦਾ। ਕਿਉਂ ਚਾਚਾ, ਕੀ ਮਨ ਕਹਿੰਦਾ? ਕਿਉਂ ਅਰਸੂ, ਖੁਸ਼ ਆ ਤੂੰ? ਇਹਦੇ ਨਾਲ ਕਾਹਤੋਂ ਲੱਗ ਰਿਹਾ? ਕਿੰਨੇ ਬਣ ਗਏ?
ਛੱਬੀ ਬਣ ਗਿਆ ਤੇ ਬਣ ਗਿਆ।
ਛੱਬੀ ਬਣ ਗਿਆ। ਬਾਕੀ ਆਪਾਂ ਗੂਗਲ ਪੇ ਕਰਾਂਗੇ, ਬਾਕੀ ਗੂਗਲ ਪੇ ਕਰਾਂਗੇ।
ਤੇਰਾਂ ਹੋਰ ਗਿਣ ਲਾ, ਤੇਰਾਂ ਹੋਰ ਗਿਣ ਲਾ, ਤੇਰਾਂ ਹੋਰ ਗਿਣ ਲਾ।
ਚਲ ਲਾ ਵੀ ਮਿੱਤਰੋ, ਬਿੱਲ ਵੀ ਲੈ ਲਿਆ ਟਾਇਰਾਂ ਦੇ ਆਪਾਂ ਨੇ, ਤੇ ਬਾਈ ਨੂੰ ਛੋਟੂ ਨੂੰ ਛੋਟਾ ਟਾਇਰ ਮਿਲ ਗਿਆ ਇੱਕ। ਦਿਖਿਆ ਮੁੰਡਿਆ, ਇੱਧਰ ਚੈੱਕ ਕਰਾ ਇੱਧਰ ਟਾਇਰ।
ਹਾਂ ਲਿਆ ਗੱਡੀ ਦੀ।
ਲਾ ਬਾਈ, ਕੋਈ ਕਿਸੇ ਵੀਰ ਭਾਈ ਨੇ ਟਾਇਰ ਲੈਣੇ ਹੋਏ ਬਾਈਆਂ ਤੋਂ ਤੇ ਨੰਬਰ ਲਾ ਦਾਂਗੇ ਬਾਈਆਂ ਦਾ, ਹਰ ਕੰਪਨੀ ਦੇ ਟਾਇਰ ਮਿਲ ਜਾਣਗੇ ਬਾਈਆਂ ਲਵੇ। ਕੋਈ ਮਰਜ਼ੀ ਕਿੰਨਾ ਮਰਜ਼ੀ ਚੌੜਾ ਟਾਇਰ ਲੈ ਲਓ, ਸਤਾਰਾਂ ਤੋਂ ਲੈ ਕੇ ਕਿੱਥੇ ਮਰਜ਼ੀ ਤੱਕ ਦੇ ਲੈ ਲਓ ਵੀਰੇ, ਉੱਥੇ ਤੱਕ ਟਾਇਰ ਮਿਲ ਜਾਣਗੇ ਬਾਈਆਂ ਕੋਲੇ। ਬਹੁਤ ਵੱਡੀ ਖਾਸੀ ਦੂਰੋਂ ਆਇਆ ਮੈਂ, ਬਾਈਆਂ ਲਵੀ ਲਿਆਉਣੇ ਨੇ ਸਪੈਸ਼ਲ ਟਾਇਰ ਜਾ ਕੇ। ਬਈ ਗੱਡੀ 'ਚ ਆਪਾਂ ਨੇ ਕਰਤੇ ਲੋਡ ਹੋਣਾ, ਟਾਕੀ ਨਹੀਂ ਲੱਗਣੀ ਮਾ ਇਹ ਹੈਂ,
ਲੱਗੂਗੀ
ਭਈਆ ਆਏ ਖੜੇ ਨਹੀਂ ਹੁੰਦੇ।
ਦੇਖ ਲੈ। ਨਾ ਨਾ ਖੜੇ ਨਹੀਂ ਹੁੰਦੇ।
ਪਹਿਲਾਂ ਦੇਖ ਕੋਈ।
ਬਈ ਟਾਇਰ ਆਪਾਂ ਨੇ ਕਰਤੇ ਲੋਡ ਆਪਣੀ ਗੱਡੀ 'ਚ, ਜਾ ਕੇ ਕੱਲ ਨੂੰ ਸੈੱਟ ਕਰਾਂਗੇ ਟਕਾਈ ਨਾਲ। ਤੇ ਹੁਣ ਆਪਾਂ ਚੱਲਣ ਲੱਗਿਆ ਟਾਇਰ ਰੱਖ ਕੇ। ਸੱਚੇ ਭੰਨ ਦਾ ਵੀ ਖੜ ਜਾ ਬਈ ਓਏ, ਮੈਂ ਕਰਦਾ ਇੱਕ ਮਿੰਟ
क्या है?
ਓਏ, ਮੈਂ ਕਰਦੇ।
ਉਹ ਲੱਗਦੇ ਨੇ ਓਏ।
ਮੋਮਜ ਮੋਮਜ ਖਾਣ ਲੱਗ ਰਿਹਾ ਬਾਈ, ਦਿਖਾ ਵੀ ਮੋਮਜ ਇੱਧਰ ਆ। ਹੋਰ ਕੀ ਕਰਾ ਰੱਖਿਆ ਬੁੱਧੂ ਆਪਾਂ ਨੇ?
मलाई चाप।
ਮਲਾਈ
ਮਲਾਈ ਚਾਪ ਕਰਾ ਰੱਖਿਆ ਬਾਈ।
ਦੋ ਪਲੇਟਾਂ।
ਚਾਪ ਦੀ ਚਾਟ।
ਉਹ ਆਪਣੇ ਪਏ ਨੇ ਟਾਇਰ ਆ, ਚੈੱਕ ਕਰ ਸਕਦੇ ਹੋ ਮਿੱਤਰੋ, ਪਿੱਛੇ ਧਰਖੇ ਨੇ ਗੱਡੀ ਦੇ। ਇੱਧਰ ਬੈਠੇ ਕਾਲਾ ਲੰਬੂ। ਹੁਣ ਖਾ ਪੀ ਕੇ ਅਸੀਂ ਫਿਰ ਚੱਲਾਂਗੇ ਮਿੱਤਰੋ ਨੂੰ।
ਚੱਲਦੇ ਆ ਘਰਾਂ ਵੱਲ ਨੂੰ।
ਮਿੱਤਰੋ, ਆਪਾਂ ਪਹੁੰਚ ਗਏ ਹੁਣ ਢਾਣੇ। ਕਿਉਂ ਵੀ ਚਾਚਾ, ਦੱਸ?
ਹਾਂ, ਟਾਣੇ ਪਹੁੰਚ ਗਏ
ਟਾਣੇ ਪਹੁੰਚ ਗਏ, ਉਹ ਪਏ ਨੇ ਆਪਣੇ ਟਾਇਰ। ਤੇ ਮਿੱਤਰੋ, ਧੁਰ ਤੱਕ ਬਲੌਗ ਦੇ ਵਿੱਚ ਜੁੜੇ ਰਹਿਣਾ। ਬਾਕੀ ਦਾ ਅੱਜ ਦਾ ਬਲੌਗ ਹੈਗਾ ਦੀ ਆਪਣਾ ਉਰੀ ਤੱਕ ਆ, ਤੇ ਸਵੇਰੇ ਵਾਲਾ ਬਲੌਗ ਆਪਾਂ ਪਾਵਾਂਗੇ। ਪਾ ਕੇ ਤੁਹਾਨੂੰ ਟਾਇਰ ਟੂਰ ਪਾ ਕੇ ਫਿਰ ਦਿਖਾਉਣੇ ਤੁਹਾਨੂੰ ਪਾ ਕੇ ਕਿਹੋ ਜਿਹਾ ਲੱਗਦਾ ਆਪਣਾ ਚੋਬਰ।
ਗੇੜੀ ਸ਼ੇੜੀ ਲਾ ਕੇ।
ਗੇੜੀ ਛੇੜੀ ਲਾਵਾਂਗੇ ਪਟਿਆਲੇ। ਉਹ ਤੇ ਪਹੁੰਚ ਗਏ ਟਾਹਣੇ ਚ, ਅਸੀਂ ਐਂਟਰੀ ਕਰ ਗਏ। ਮੂਰੇ ਮਿਲ ਗਿਆ ਸਾਨੂੰ ਟੈਂਪੂ ਵਾਲਾ ਬਾਈ। ਹੁਣ ਆਪਾਂ ਮੋੜਨ ਲੱਗਿਆ ਪਿੰਡ ਨੂੰ। ਕਿਉਂ ਬਈ ਬੁੱਧੂ?
ਸਹੀ ਗੱਲ ਹੈ।
ਕਿਉਂ ਚਾਚਾ?
ਹਾਂ, ਇੱਕਦਮ ਵਧੀਆ।
ਗੇਰ ਲਾ ਲਈਏ ਬਾਈ ਓਏ।
ਆਸ਼ੂ ਦਾ ਮੂਤ ਦਾ ਜੋ ਤਾਂ ਨਹੀਂ ਪਿਆ।
ਹਰਸ਼ੂ, ਪਿਆ ਤਾਂ ਨਹੀਂ ਪੁੱਤਾ ਪ੍ਰੈਸ਼ਰ ਸੂਸੂ ਦਾ? ਮਿੱਤਰੋ, ਅੱਜ ਦਾ ਬਲੌਗ ਆਪਣਾ ਹੈਗਾ ਦੀ ਉਰੇ ਤੱਕ ਦਾ, ਤੇ ਫਿਰ ਤੁਹਾਨੂੰ ਸਵੇਰੇ ਦਿਖਾਉਣੇ ਆ। ਤੇ ਹੁਣ ਰਾਤ ਹੋ ਗਈ, ਸਵੇਰੇ ਵਾਲੀ ਵੀਡੀਓ ਪਾਵਾਂਗੇ ਨਾਲ ਜੋੜ ਕੇ, ਕਿਹੋ ਜਿਹਾ ਲੱਗਦਾ ਤੁਹਾਨੂੰ ਦਿਖਾਵਾਂਗੇ।